ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਪਲੀਜ਼ ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ ਤੇ ਸੁਣ ਕੇ ਕਮੈਂਟ ਜ਼ਰੂਰ ਕਰਿਓ। ਇੱਕ ਦਿਨ ਮੈਂ ਆਫਿਸ ਤੋਂ ਲੇਟ ਹੋ ਗਈ। ਮੇਰੀ ਮਾਂ ਵਾਰ-ਵਾਰ ਮੈਨੂੰ ਫੋਨ ਕਰਦੀ ਸੀ ਕਿ ਘਰ ਆ ਜਾ, ਕਿੰਨੀ ਰਾਤ ਹੋ ਗਈ ਆ। ਜਦੋਂ ਰਾਸਤੇ ਤੋਂ ਘਰ ਆਉਂਦੀ ਸੀ ਤਾਂ ਰਸਤੇ ਵਿੱਚ ਚਾਰ ਮੁੰਡਿਆਂ ਨੇ ਮੈਨੂੰ ਰੋਕ ਲਿਆ ਤੇ ਉਸ ਤੋਂ ਬਾਅਦ ਉਹ ਮੈਨੂੰ ਝਾੜੀਆਂ ਵਿੱਚ ਲੈ ਗਏ। ਫਿਰ ਉਹਨਾਂ ਨੇ ਮੇਰੇ ਨਾਲ ਉਹ ਕੀਤਾ ਜਿਹਦੇ ਬਾਰੇ ਮੈਂ ਸੋਚ ਵੀ ਨਹੀਂ ਸਕਦੀ ਸੀ। ਮੇਰਾ ਨਾਮ ਰੂਹੀ ਆ। ਮੇਰੀ ਉਮਰ 22 ਕੁ ਸਾਲ ਦੀ ਹੋ ਗਈ ਆ। ਮੈਂ ਆਪਣੇ ਮਾਂ-ਪਿਓ ਦੀ ਇਕੱਲੀ ਧੀ ਆ। ਮੇਰੇ ਪਾਪਾ ਮੇਰਾ ਵਿਆਹ ਕਰਨਾ ਚਾਹੁੰਦੇ ਸੀ, ਪਰ ਮੈਂ ਮਨਾ ਕਰ ਦਿੰਦੀ ਸੀ ਕਿਉਂਕਿ ਮੈਨੂੰ ਪੜ੍ਹਾਈ ਵਿੱਚ ਬਹੁਤ ਇੰਟਰਸਟ ਸੀ, ਕਿਉਂਕਿ ਮੈਂ ਪੜ੍ਹ ਕੇ ਚੰਗੀ ਨੌਕਰੀ ਕਰਨਾ ਚਾਹੁੰਦੀ ਸੀ। ਮੇਰੇ ਮਾਂ-ਪਿਓ ਹੀ ਚਾਹੁੰਦੇ ਸੀ ਕਿ ਮੈਂ ਫਟਾਫਟ ਕੋਈ ਨੌਕਰੀ ਕਰਾਂ, ਪਰ ਕਿਸੇ ਦੂਸਰੇ ਸ਼ਹਿਰ ਵਿੱਚ ਜਾ ਕੇ ਨੌਕਰੀ ਕਰਨ ਦੇ ਉਹ ਸਖਤ ਖਿਲਾਫ ਸੀ, ਕਿਉਂਕਿ ਉਹ ਕਹਿੰਦੇ ਸੀ ਕਿ ਕੁੜੀ ਇਕੱਲੀ ਨਵੇਂ ਸ਼ਹਿਰ ਵਿੱਚ ਜਾ ਕੇ ਕਿਸੇ ਖਤਰੇ ਦਾ ਸ਼ਿਕਾਰ ਹੋ ਸਕਦੀ ਆ। ਇਸ ਲਈ ਉਹ ਕਹਿੰਦੇ ਸੀ ਕਿ ਤੂੰ ਨੌਕਰੀ ਤਾਂ ਕਰ, ਪਰ ਨੌਕਰੀ ਇੱਦਾਂ ਦੀ ਹੋਣੀ ਚਾਹੀਦੀ ਆ ਜਿਹਦੇ ਵਿੱਚ ਤੂੰ ਸ਼ਾਮ ਹੋਣ ਤੋਂ ਪਹਿਲਾਂ ਹੀ ਘਰ ਆ ਜਾਵੇਂ। ਤੇ ਇਹ ਮੇਰੀ ਜ਼ਿੰਦਗੀ ਦਾ ਸਭ ਤੋਂ ਮਹੱਤਵਪੂਰਨ ਮੋੜ ਸੀ। ਮੇਰੀ ਪੜ੍ਹਾਈ ਦਾ ਸੁਪਨਾ, ਮੇਰੇ ਮਾਂ-ਪਿਓ ਦੀ ਸੁਰੱਖਿਆ ਦੀ ਫਿਕਰ ਦੋਨੋਂ ਹੀ ਮੇਰੇ ਦਿਲ ਵਿੱਚ ਸੀ। ਮੈਂ ਸੋਚਿਆ ਕਿ ਕਿੱਦਾਂ ਆਪਣੇ ਸੁਪਨਿਆਂ ਨੂੰ ਪੂਰਾ ਕਰਾਂ, ਨਾਲ ਹੀ ਮੈਂ ਆਪਣੇ ਮਾਂ-ਪਿਓ ਦੀ ਇੱਛਾ ਨੂੰ ਵੀ ਪੂਰਾ ਕਰਨਾ ਚਾਹੁੰਦੀ ਸੀ। ਮੈਂ ਆਪਣਾ ਧਿਆਨ ਪੜ੍ਹਾਈ ਵੱਲ ਲਾ ਲਿਆ ਸੀ। ਕਾਲਜ ਦੀ ਪੜ੍ਹਾਈ ਵਿੱਚ ਮੈਨੂੰ ਵਧੀਆ ਨੰਬਰ ਮਿਲੇ ਸੀ। ਮੈਂ ਬਹੁਤ ਹੁਸ਼ਿਆਰ ਸੀ ਤੇ ਪ੍ਰੋਫੈਸਰ ਵੀ ਮੇਰੇ ਤੋਂ ਬਹੁਤ ਖੁਸ਼ ਸੀ। ਮੈਨੂੰ ਅੱਗੇ ਦੀ ਪੜ੍ਹਾਈ ਦੇ ਲਈ ਸਕਾਲਰਸ਼ਿਪ ਦੇਣ ਦੀ ਗੱਲ ਕਰਦੇ ਸੀ। ਇਹ ਸੁਣ ਕੇ ਮੈਂ ਬੜੀ ਖੁਸ਼ ਸੀ, ਪਰ ਮੇਰੇ ਮਾਂ-ਪਿਓ ਦੀ ਫਿਕਰ ਨੇ ਮੈਨੂੰ ਰੋਕ ਦਿੱਤਾ। ਇੱਕ ਦਿਨ ਕਾਲਜ ਤੋਂ ਆਉਂਦੇ ਵੇਲੇ ਮੈਂ ਆਪਣੇ ਪਾਪਾ ਨਾਲ ਗੱਲ ਕੀਤੀ। ਮੈਂ ਉਹਨਾਂ ਨੂੰ ਦੱਸਿਆ ਕਿ ਮੈਨੂੰ ਇੱਕ ਵੱਡੀ ਕੰਪਨੀ ਵਿੱਚ ਇੰਟਰਨਸ਼ਿਪ ਦਾ ਆਫਰ ਮਿਲਿਆ ਵਾ, ਜੋ ਮੇਰੇ ਕੈਰੀਅਰ ਦੇ ਲਈ ਬਹੁਤ ਵਧੀਆ। ਪਾਪਾ ਨੇ ਮੈਨੂੰ ਧਿਆਨ ਨਾਲ ਸੁਣਿਆ ਤੇ ਫਿਰ ਹੌਲੀ ਜਿਹੀ ਕਿਹਾ, ਰੂਹੀ, ਮੈਨੂੰ ਤੇਰੇ ਤੇ ਬਹੁਤ ਮਾਣ ਆ, ਪਰ ਮੈਨੂੰ ਡਰ ਆ ਕਿ ਇਕੱਲੀ ਇੰਨੇ ਵੱਡੇ ਸ਼ਹਿਰ ਵਿੱਚ ਰਹਿਣਾ ਤੇਰੇ ਲਈ ਸੌਖਾ ਨਹੀਂ ਆ। ਤੇ ਮੈਂ ਉਹਨਾਂ ਨੂੰ ਸਮਝਾਇਆ ਕਿ ਪਾਪਾ, ਮੈਨੂੰ ਪਤਾ ਤੁਸੀਂ ਮੇਰੀ ਫਿਕਰ ਕਰਦੇ ਹੋ, ਪਰ ਜੇ ਮੈਂ ਹਮੇਸ਼ਾ ਡਰਦੀ ਰਹੂੰਗੀ ਤਾਂ ਕਦੀ ਵੀ ਅੱਗੇ ਨਹੀਂ ਵੱਧ ਸਕਦੀ। ਮੈਨੂੰ ਆਪਣੇ ਆਪ ਤੇ ਆਪਣੀ ਕਾਬਲੀਅਤ ਤੇ ਭਰੋਸਾ। ਮੇਰੇ ਇਸ ਆਤਮ ਵਿਸ਼ਵਾਸ ਦੇ ਭਰੇ ਜਵਾਬ ਨੇ ਪਾਪਾ ਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਉਹਨਾਂ ਨੇ ਕੁਝ ਦੇਰ ਚੁੱਪ ਰਹੇ ਤੇ ਬਾਅਦ ਵਿੱਚ ਕਿਹਾ ਕਿ ਠੀਕ ਆ, ਅਸੀਂ ਤੈਨੂੰ ਜਾਣ ਦੀ ਪਰਮਿਸ਼ਨ ਦਿੰਦੇ ਆ, ਪਰ ਇੱਕ ਸ਼ਰਤ ਤੇ ਕਿ ਤੂੰ ਹਰ ਰੋਜ਼ ਸਾਨੂੰ ਫੋਨ ਕਰਕੇ ਆਪਣਾ ਹਾਲ ਚਾਲ ਦੱਸਿਆ ਕਰੇਂਗੀ ਤੇ ਤੂੰ ਜੇ ਕਦੀ ਵੀ ਤੈਨੂੰ ਕੋਈ ਡਰ ਜਾਂ ਖਤਰਾ ਹੋਵੇ, ਫਟਾਫਟ ਵਾਪਸ ਆਵੇਂਗੀ। ਮੈਂ ਫਟਾਫਟ ਇਹ ਸ਼ਰਤ ਮੰਨ ਲਈ।
ਅਗਲੇ ਦਿਨ ਮੈਂ ਇੰਟਰਨਸ਼ਿਪ ਦੇ ਲਈ ਆਪਣੀ ਤਿਆਰੀ ਸ਼ੁਰੂ ਕਰ ਦਿੱਤੀ। ਜਦੋਂ ਮੈਂ ਪਹਿਲੀ ਵਾਰ ਉਸ ਵੱਡੇ ਸ਼ਹਿਰ ਵਿੱਚ ਗਈ ਤਾਂ ਮੈਨੂੰ ਅਜੀਬ ਜਿਹਾ ਲੱਗਿਆ। ਉਹ ਬਹੁਤ ਵੱਡਾ ਸ਼ਹਿਰ ਸੀ ਤੇ ਕਾਫੀ ਭੀੜ ਵਾਲਾ ਸੀ, ਪਰ ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਸੀ ਕਿ ਮੈਂ ਇੱਥੇ ਆਪਣੇ ਸੁਪਨਿਆਂ ਨੂੰ ਪੂਰਾ ਕਰੂੰਗੀ ਤੇ ਕਿਸੇ ਵੀ ਮੁਸ਼ਕਲ ਤੋਂ ਨਹੀਂ ਡਰਨਾ। ਇੰਟਰਨਸ਼ਿਪ ਦੇ ਪਹਿਲੇ ਦਿਨ ਮੈਂ ਬਹੁਤ ਜ਼ਿਆਦਾ ਨਰਵਸ ਸੀ। ਵੱਡੀਆਂ ਵੱਡੀਆਂ ਬਿਲਡਿੰਗਾਂ ਤੇ ਤੇਜ਼ ਰਫ਼ਤਾਰ ਵਾਲੀ ਜ਼ਿੰਦਗੀ ਤੇ ਅਣਗਿਣਤ ਨਵੇਂ ਚਿਹਰੇ, ਸਭ ਕੁਝ ਨਵਾਂ ਸੀ ਤੇ ਕਿਤੇ ਨਾ ਕਿਤੇ ਥੋੜ੍ਹਾ ਡਰਾਉਣਾ ਵੀ ਸੀ। ਪਰ ਮੇਰੇ ਅੰਦਰ ਇੱਕ ਅੱਗ ਸੀ ਜੋ ਮੈਨੂੰ ਅੱਗੇ ਪੜ੍ਹਨ ਦੇ ਲਈ ਪ੍ਰੇਰਿਤ ਕਰਦੀ ਸੀ। ਮੇਰੇ ਆਫਿਸ ਦੇ ਪਹਿਲੇ ਦਿਨ ਹੀ ਮੈਨੂੰ ਪਤਾ ਲੱਗਿਆ ਕਿ ਇੱਥੇ ਜ਼ਿੰਦਗੀ ਬਿਲਕੁਲ ਅਲੱਗ ਆ। ਸਵੇਰ ਤੋਂ ਸ਼ਾਮ ਤੱਕ ਕੰਮ ਦਾ ਹੀ ਸਿਲਸਿਲਾ ਚੱਲਦਾ ਰਹਿੰਦਾ ਤੇ ਹਰ ਕੋਈ ਆਪਣੇ ਕੰਮ ਵਿੱਚ ਬਿਜ਼ੀ ਰਹਿੰਦਾ। ਪਰ ਮੈਨੂੰ ਇਹ ਵੀ ਸਮਝ ਆ ਗਿਆ ਸੀ ਕਿ ਮੈਨੂੰ ਆਪਣੇ ਆਪ ਨੂੰ ਇੱਥੇ ਸਾਬਿਤ ਕਰਨ ਦਾ ਮੌਕਾ ਮਿਲਿਆ ਸੀ। ਮੇਰੇ ਨਾਲ ਕੰਮ ਕਰਨ ਵਾਲੇ ਵੀ ਬਹੁਤ ਸਾਰੇ ਹੀ ਮਦਦਗਾਰ ਤੇ ਚੰਗੇ ਸੀ। ਉਹਨਾਂ ਨੇ ਮੈਨੂੰ ਨਵੇਂ ਕੰਮ ਸਿਖਾਉਣ ਵਿੱਚ ਮਦਦ ਕੀਤੀ, ਮੈਨੂੰ ਆਪਣੇ ਬਾਰੇ ਦੱਸਿਆ ਤੇ ਮੈਂ ਵੀ ਉਹਨਾਂ ਨੂੰ ਆਪਣੇ ਬਾਰੇ ਦੱਸਿਆ। ਹਰ ਦਿਨ ਕੰਮ ਖਤਮ ਹੋਣ ਤੋਂ ਬਾਅਦ ਮੈਂ ਆਪਣੇ ਪਾਪਾ ਨਾਲ ਗੱਲ ਕਰਦੀ ਸੀ। ਉਹਨਾਂ ਨੂੰ ਆਪਣੇ ਸਾਰੇ ਦਿਨ ਦੀ ਗੱਲ ਦੱਸਦੀ ਤੇ ਉਹਨਾਂ ਦੀ ਸਲਾਹ ਲੈਂਦੀ ਸੀ। ਇੱਦਾਂ ਮੇਰੇ ਪਾਪਾ ਨੂੰ ਵੀ ਤਸੱਲੀ ਹੋ ਜਾਂਦੀ ਸੀ ਕਿ ਮੈਨੂੰ ਵੀ ਕੋਈ ਨਵੀਂ ਜ਼ਿੰਦਗੀ ਮਿਲਦੀ ਆ। ਇੱਕ ਦਿਨ ਆਫਿਸ ਤੋਂ ਮੈਂ ਬਹੁਤ ਵੱਡਾ ਪ੍ਰੋਜੈਕਟ ਲਿਆ ਸੀ। ਮੇਰੇ ਬੌਸ ਨੇ ਉਸ ਪ੍ਰੋਜੈਕਟ ਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਸੀ। ਇਸ ਲਈ ਇੱਕ ਵੱਡੀ ਚੁਣੌਤੀ ਸੀ, ਪਰ ਮੈਂ ਉਹਨੂੰ ਦਿਲੋਂ ਸਵੀਕਾਰ ਕੀਤਾ ਸੀ। ਮੈਂ ਦਿਨ ਰਾਤ ਮਿਹਨਤ ਕਰਦੀ ਹਾਂ, ਆਪਣੀ ਟੀਮ ਦੇ ਨਾਲ ਮਿਲ ਕੇ ਕੰਮ ਕੀਤਾ। ਇਹਨਾਂ ਦਿਨਾਂ ਵਿੱਚ ਕੁਝ ਕੰਮ ਜ਼ਿਆਦਾ ਹੀ ਵੱਧ ਗਿਆ ਸੀ, ਜਿਸ ਕਰਕੇ ਮੈਨੂੰ ਰਾਤ ਨੂੰ 10 ਜਾਂ 12 ਵੱਜ ਜਾਂਦੇ ਸੀ। ਵੈਸੇ ਤਾਂ ਮੈਨੂੰ ਡਰ ਨਹੀਂ ਲੱਗਦਾ ਸੀ, ਪਰ ਮੇਰਾ ਫਲੈਟ ਇੱਦਾਂ ਦੀ ਥਾਂ 'ਤੇ ਸੀ ਜਿੱਥੇ ਮੈਨੂੰ ਇੱਕ ਸੁੰਨੀ ਥਾਂ ਤੋਂ ਲੰਘ ਕੇ ਜਾਣਾ ਪੈਂਦਾ ਸੀ। ਪਰ ਫਿਰ ਵੀ ਮੈਂ ਆਪਣੇ 'ਤੇ ਭਰੋਸਾ ਕਰਦੇ ਹੋਏ ਤੇਜ਼-ਤੇਜ਼ ਜਾਂਦੀ ਹੁੰਦੀ ਸੀ। ਮੇਰੇ ਇੱਦਾਂ ਦਿਨ ਲੰਘਦੇ ਗਏ ਸੀ। ਇੱਕ ਦਿਨ ਰਾਤ ਦੇ 10 ਵਜੇ ਮੈਨੂੰ ਫੋਨ ਆਇਆ ਕਿ ਤੇਰੇ ਪਾਪਾ ਦੀ ਹਾਲਤ ਠੀਕ ਨਹੀਂ, ਤੂੰ ਹੁਣੇ ਘਰ ਆ ਜਾ। ਪਾਪਾ ਦੀ ਹਾਲਤ ਠੀਕ ਨਾ ਹੋਣ ਕਰਕੇ ਮੈਂ ਵੀ ਘਬਰਾ ਗਈ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ। ਮੈਂ ਮੰਮੀ ਨੂੰ ਕਿਹਾ ਕਿ ਤੂੰ ਹਸਪਤਾਲ ਲੈ ਜਾ ਤੇ ਮੈਂ ਤੈਨੂੰ ਉੱਥੇ ਹੀ ਟੱਕਰਦੀ ਹਾਂ। ਮੈਂ ਫੋਨ ਕੱਟਦੇ ਹੀ ਆਫਿਸ ਤੋਂ ਇੱਧਰ ਉੱਧਰ ਦੇਖਿਆ ਤੇ ਮੇਰਾ ਕੋਈ ਵੀ ਉੱਥੇ ਕੰਮ ਕਰਨ ਵਾਲਾ ਨਹੀਂ ਸੀ। ਮੈਨੂੰ ਛੱਡ ਕੇ ਬਾਕੀ ਸਾਰੇ ਆਪਣੇ ਘਰੇ ਚਲੇ ਗਏ ਸੀ। ਹੁਣ ਤਾਂ ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਸੀ ਕਿ ਮੈਂ ਕੀ ਕਰਾਂ। ਫਿਰ ਮੈਂ ਫਟਾਫਟ ਆਪਣਾ ਸਮਾਨ ਪੈਕ ਕੀਤਾ ਤੇ ਮੈਂ ਸੋਚਿਆ ਕਿ ਕਿਸੇ ਆਟੋ ਰਿਕਸ਼ਾ ਵਾਲੇ ਨੂੰ ਫੋਨ ਕਰਕੇ ਬੁਲਾ ਲੈਂਦੀ ਹਾਂ। ਮੈਨੂੰ ਰਸਤੇ ਵਿੱਚ ਰੁਕਣਾ ਵੀ ਨਹੀਂ ਪਊਗਾ ਤੇ ਕੋਈ ਟੈਨਸ਼ਨ ਵੀ ਨਹੀਂ ਹੋਊਗੀ। ਮੇਰਾ ਘਰ ਆਫਿਸ ਤੋਂ 30 ਕਿਲੋਮੀਟਰ ਦੀ ਦੂਰੀ 'ਤੇ ਸੀ। ਜਲਦੀ ਜਲਦੀ ਮੈਂ ਆਟੋ ਰਿਕਸ਼ਾ ਵਾਲੇ ਨੂੰ ਬੁਲਾ ਲਿਆ ਤੇ ਆਪਣੇ ਆਫਿਸ ਦਾ ਐਡਰੈਸ ਦੇ ਦਿੱਤਾ ਤੇ ਆਫਿਸ ਦੇ ਬਾਹਰ ਹੀ ਆ ਕੇ ਆਟੋ ਵਾਲਾ ਇੰਤਜ਼ਾਰ ਕਰਨ ਲੱਗਾ। ਉਦੋਂ ਹੀ ਮੇਰੀ ਮੰਮੀ ਦਾ ਫਿਰ ਮੈਨੂੰ ਫੋਨ ਆਇਆ। ਉਹ ਕਹਿਣ ਲੱਗੀ ਕਿ ਡਾਕਟਰ ਨੇ ਆਪਰੇਸ਼ਨ ਕਰਨ ਲਈ ਬੋਲਿਆ, ਪਰ ਉਹ ਇੱਕ ਪੇਪਰ 'ਤੇ ਸਾਈਨ ਕਰਵਾ ਰਹੇ ਆ ਜਿਹਦੇ 'ਤੇ ਲਿਖਿਆ ਕਿ ਜੇ ਤੁਹਾਡੇ ਪਾਪਾ ਨੂੰ ਕੁਝ ਹੋ ਗਿਆ ਤੇ ਇਹਦੇ ਵਿੱਚ ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਆ।
ਇਹ ਆਪਰੇਸ਼ਨ ਸਾਡੀ ਇਜਾਜ਼ਤ ਨਾਲ ਹੀ ਹੁੰਦਾ। ਪਰ ਮੇਰੀ ਮੰਮੀ ਤਾਂ ਘਬਰਾਈ ਹੋਈ ਸੀ, ਰੋਣ ਲੱਗ ਪਈ। ਉਹ ਕਹਿਣ ਲੱਗੀ ਕਿ ਮੈਂ ਸਾਈਨ ਨਹੀਂ ਕਰ ਸਕਦੀ, ਮੈਂ ਇੰਨਾ ਵੱਡਾ ਫੈਸਲਾ ਆਪਣੇ ਆਪ ਨਾਲ ਨਹੀਂ ਕਰ ਸਕਦੀ। ਰੂਹੀ, ਤੂੰ ਜਿੰਨਾ ਜਲਦੀ ਹੋ ਸਕੇ ਆ ਜਾ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਮੰਮੀ ਨੂੰ ਆਪਣਾ ਫੈਸਲਾ ਲੈ ਲੈਣਾ ਚਾਹੀਦਾ, ਪਰ ਉਹ ਤਾਂ ਰੋਈ ਜਾਂਦੀ ਸੀ ਤੇ ਹੌਂਕੇ ਭਰੀ ਜਾਂਦੀ ਸੀ ਕਿ ਤੂੰ ਜਲਦੀ ਆ ਜਾ, ਮੈਂ ਆ ਕੇ ਫੈਸਲਾ ਕਰ ਲਵਾਂ ਪਾਪਾ ਦਾ ਆਪਰੇਸ਼ਨ ਕਰਾਉਣਾ ਜਾਂ ਨਹੀਂ। ਇੱਦਾਂ ਦੀ ਘਬਰਾਹਟ ਵਿੱਚ ਮੈਨੂੰ ਕੁਝ ਵੀ ਨਹੀਂ ਪਤਾ ਲੱਗਦਾ ਸੀ। ਦੂਜੇ ਪਾਸੇ ਆਟੋ ਵੀ ਜਲਦੀ ਆ ਗਿਆ ਸੀ। ਮੈਂ ਮੰਮੀ ਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਮੈਂ ਬਸ ਇੱਥੋਂ ਤੁਰ ਪਈ ਹਾਂ। ਮੈਂ ਸੋਚਿਆ ਇੱਕ ਵਾਰ ਆਟੋ ਵਿੱਚ ਬੈਠ ਜਾਵਾਂ ਤਾਂ ਮਾਂ ਨੂੰ ਆਰਾਮ ਨਾਲ ਸਮਝਾ ਦੇਵਾਂਗੀ, ਕਿਉਂਕਿ ਥੋੜ੍ਹੀ ਦੇਰ ਬਾਅਦ ਹੀ ਮੈਂ ਆ ਜਾਣਾ। ਮੈਂ ਆਟੋ ਵਾਲੇ ਨੂੰ ਪਹੁੰਚਣ ਦਾ ਐਡਰੈਸ ਦੇ ਦਿੱਤਾ। ਜਦ ਕਿ ਆਟੋ ਵਿੱਚ ਬੈਠੀ ਤਾਂ ਡਰਾਈਵਰ ਦੇ ਬਾਰੇ ਮੈਂ ਸਾਰਾ ਇਨਫੋਰਮੇਸ਼ਨ ਪਹਿਲਾਂ ਹੀ ਕਿਸੇ ਨੂੰ ਦੱਸ ਦਿੱਤਾ ਸੀ ਤੇ ਇਸ ਵਾਰ ਵੀ ਮੈਂ ਆਟੋ ਵਿੱਚ ਬੈਠਦੇ ਹੋਏ ਹੀ ਸਭ ਕੁਝ ਕੀਤਾ। ਥੋੜ੍ਹੀ ਦੇਰ ਬਾਅਦ ਮੰਮੀ ਨੇ ਫੋਨ ਕੀਤਾ ਤੇ ਮੈਂ ਉਹਨੂੰ ਫਿਰ ਸਮਝਾਉਣਾ ਸ਼ੁਰੂ ਕੀਤਾ, ਵਾਰ-ਵਾਰ ਰੋਈ ਨਾ ਜਾ, ਮੈਂ ਕਿੱਦਾਂ ਵੀ ਕਰਕੇ ਜਲਦੀ ਆਉਣ ਲੱਗੀ ਹਾਂ, ਮੈਨੂੰ ਤੇਰੀ ਫਿਕਰ ਹੁੰਦੀ ਆ, ਤੂੰ ਇੰਨੀ ਰਾਤ ਨੂੰ, ਮੈਂ ਇਕੱਲੀ ਨੇ ਆਉਣਾ ਸੀ। ਮੰਮੀ ਕਹਿਣ ਲੱਗੀ ਕਿ ਤੂੰ ਆਪਣਾ ਧਿਆਨ ਰੱਖ, ਕਿਤੇ ਕੁਝ ਹੋ ਨਾ ਜਾਵੇ, ਅਸੀਂ ਤਾਂ ਕਿਸੇ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ। ਮੰਮੀ ਨੂੰ ਮੈਂ ਸਮਝਾਇਆ ਕਿ ਇਹੋ ਜਿਹੀਆਂ ਗੱਲਾਂ ਫੋਨ ਤੇ ਨਾ ਕਰ, ਕਿਉਂਕਿ ਫੋਨ ਦੀਆਂ ਗੱਲਾਂ ਡਰਾਈਵਰ ਨੂੰ ਵੀ ਸੁਣਦੀਆਂ ਸੀ। ਥੋੜ੍ਹੀ ਦੇਰ ਬਾਅਦ ਮੈਂ ਫੋਨ ਕੱਟ ਦਿੱਤਾ। ਉਦੋਂ ਇਹ ਕੁਝ ਦੇਰ ਬਾਅਦ ਡਰਾਈਵਰ ਮੈਨੂੰ ਕਹਿਣ ਲੱਗਾ ਕਿ ਮੈਡਮ ਜੀ, ਤੁਸੀਂ ਜ਼ਿਆਦਾ ਹੀ ਪਰੇਸ਼ਾਨ ਲੱਗਦੇ ਹੋ, ਤੁਹਾਡੇ ਘਰ ਕੋਈ ਬਿਮਾਰ ਆ? ਮੈਂ ਥੋੜ੍ਹਾ ਜਿਹਾ ਸਖਤ ਹੋ ਕੇ ਕਿਹਾ ਕਿ ਤੈਨੂੰ ਕੀ ਮਤਲਬ, ਤੂੰ ਚੁੱਪ ਕਰਕੇ ਆਪਣੀ ਗੱਡੀ ਚਲਾ। ਉਹ ਥੋੜ੍ਹੀ ਦੇਰ ਦੇ ਲਈ ਚੁੱਪ ਹੋ ਗਿਆ, ਪਰ ਫਿਰ ਦੁਬਾਰਾ ਕਹਿਣ ਲੱਗਾ ਕਿ ਇੰਨੀ ਰਾਤ ਨੂੰ ਤੇ ਇਕੱਲੀ ਚੱਲੀ ਆ। ਮੈਂ ਉਹਦੇ ਸਵਾਲਾਂ ਤੋਂ ਡਰਨ ਲੱਗ ਪਈ ਸੀ। ਮੈਨੂੰ ਲੱਗਿਆ ਕਿ ਉਹ ਕਿਤੇ ਮੇਰੇ ਨਾਲ ਕੁਝ ਗਲਤ ਕਰਨ ਦਾ ਤਾਂ ਨਹੀਂ ਸੋਚ ਰਿਹਾ, ਇਸ ਲਈ ਇੰਨੀ ਸਾਰੀ ਜਾਣਕਾਰੀ ਮੇਰੇ ਤੋਂ ਪੁੱਛਦਾ। ਮੈਨੂੰ ਮੰਮੀ ਤੇ ਗੁੱਸਾ ਆਉਣ ਲੱਗਾ ਸੀ ਕਿ ਉਹ ਵਾਰ-ਵਾਰ ਫੋਨ ਤੇ ਇੱਦਾਂ ਦੀਆਂ ਗੱਲਾਂ ਕਿਉਂ ਕਰਦੀ ਸੀ, ਇਸ ਲਈ ਉਹਨੇ ਸਾਡੀਆਂ ਗੱਲਾਂ ਸੁਣ ਲਈਆਂ ਸੀ, ਤਾਂ ਹੀ ਕੋਈ ਫਾਇਦਾ ਚੁੱਕਣ ਦਾ ਸੋਚਦਾ ਸੀ। ਮੈਂ ਉਹਨੂੰ ਕਿਹਾ ਕਿ ਤੂੰ ਜਿੱਦਾਂ ਦਾ ਸੋਚਦਾ ਉੱਦਾਂ ਦਾ ਕੁਝ ਨਹੀਂ ਆ, ਇਸ ਲਈ ਚੁੱਪ ਕਰਕੇ ਆਪਣੀ ਗੱਡੀ ਚਲਾ ਕਿ ਮੈਂ ਫਟਾਫਟ ਆਪਣੇ ਘਰ ਜਾਣਾ। ਉਹ ਇੱਕ ਵਾਰ ਆਪਣੀ ਗੱਡੀ ਚਲਾਉਣ ਫਿਰ ਲੱਗ ਪਿਆ ਤੇ ਘਬਰਾਹਟ ਨਾਲ ਮੈਨੂੰ ਪਿਆਸ ਲੱਗਣ ਲੱਗ ਪਈ ਸੀ। ਮੈਂ ਆਪਣੇ ਪਰਸ ਵਿੱਚ ਹੱਥ ਪਾਇਆ ਤੇ ਪਾਣੀ ਵਾਲੀ ਬੋਤਲ ਤਾਂ ਆਫਿਸ ਵਿੱਚ ਹੀ ਭੁੱਲ ਗਈ ਸੀ। ਹੁਣ ਤਾਂ ਮੈਨੂੰ ਹੋਰ ਵੀ ਜ਼ਿਆਦਾ ਘਬਰਾਹਟ ਹੋਣ ਲੱਗ ਪਈ ਸੀ। ਮੈਂ ਸੋਚਿਆ ਕੁਝ ਦੇਰ ਆਪਣੀ ਪਿਆਸ ਕੰਟਰੋਲ ਕਰ ਲੈਂਦੀ ਹਾਂ, ਪਰ ਮੇਰਾ ਗਲਾ ਸੁੱਕੀ ਜਾਂਦਾ ਸੀ। ਮੈਂ ਡਰਾਈਵਰ ਨੂੰ ਕਿਹਾ ਕਿ ਅੱਗੇ ਕੋਈ ਢਾਬਾ ਦਿਖੇ ਤਾਂ ਉੱਥੇ ਪਾਣੀ ਦੀ ਬੋਤਲ ਲੈ ਲੈਣਾ। ਆਟੋ ਵਾਲਾ ਕਹਿਣ ਲੱਗਾ ਕਿ ਮੈਡਮ, ਇੰਨੀ ਰਾਤ ਨੂੰ ਕਿਸੇ ਵੀ ਢਾਬੇ ਤੇ ਨਹੀਂ ਰੁਕਣਾ। ਮੈਂ ਕਿਹਾ ਕਿ ਤੂੰ ਆਪਣਾ ਗਿਆਨ ਆਪਣੇ ਕੋਲ ਰੱਖ, ਮੈਨੂੰ ਬਹੁਤ ਪਿਆਸ ਲੱਗੀ ਹੈ, ਇਸ ਲਈ ਚੁੱਪ ਕਰ ਇੱਕ ਕਰਕੇ ਇੱਕ ਬੋਤਲ ਲੈ ਲਈ। ਉਹ ਕਹਿਣ ਲੱਗਾ, ਮੈਡਮ ਜੀ, ਮੇਰੇ ਕੋਲ ਇੱਕ ਪਾਣੀ ਦੀ ਬੋਤਲ ਆ, ਜੇ ਤੂੰ ਚਾਹੇ ਤਾਂ ਪੀ ਸਕਦੀ ਆ।
ਉਹਨੇ ਮੈਨੂੰ ਬੋਤਲ ਫੜਾਈ ਤੇ ਮੈਂ ਫਟਾਫਟ ਬੋਤਲ ਲੈ ਲਈ, ਕਿਉਂਕਿ ਮੈਨੂੰ ਬਹੁਤ ਪਿਆਸ ਲੱਗੀ ਸੀ। ਪਰ ਬੋਤਲ ਦਾ ਢੱਕਣ ਖੋਲ੍ਹਦੇ ਹੀ ਮੇਰੇ ਦਿਮਾਗ ਨੇ ਇਹ ਸੋਚਿਆ ਕਿ ਕਿਤੇ ਇੱਦਾਂ ਤਾਂ ਨਹੀਂ ਕਿ ਇਸ ਪਾਣੀ ਦੇ ਵਿੱਚ ਪਹਿਲਾਂ ਹੀ ਕੋਈ ਦਵਾਈ ਮਿਲੀ ਹੋਵੇ ਤੇ ਇਸ ਲਈ ਇਹਨੇ ਮੈਨੂੰ ਪਿਆਸ ਦਾ ਕਰਕੇ ਬੋਤਲ ਫੜਾ ਦਿੱਤੀ। ਇੰਨਾ ਸੋਚਦੇ ਹੀ ਮੈਂ ਬੋਤਲ ਦਾ ਢੱਕਣ ਬੰਦ ਕਰ ਦਿੱਤਾ ਤੇ ਵਾਪਸ ਫੜਾ ਦਿੱਤੀ। ਥੋੜ੍ਹੀ ਦੇਰ ਬਾਅਦ ਆਟੋ ਡਰਾਈਵਰ ਮੈਨੂੰ ਕਹਿਣ ਲੱਗਾ ਕਿ ਮੈਡਮ, ਤੁਸੀਂ ਪਾਣੀ ਨਹੀਂ ਪੀਤਾ। ਉਹਦੀ ਗੱਲ ਸੁਣ ਕੇ ਮੈਂ ਹੈਰਾਨ ਹੋਈ। ਇਹਦਾ ਮਤਲਬ ਉਹ ਮੇਰੇ ਤੇ ਨਜ਼ਰ ਰੱਖਦਾ ਸੀ। ਪਹਿਲਾਂ ਮੈਂ ਸੋਚਿਆ ਕਿ ਮੈਂ ਇਹਨੂੰ ਕਹਾਂ ਕਿ ਤੂੰ ਆਪਣੇ ਕੰਮ ਵੱਲ ਧਿਆਨ ਦੇ। ਫਿਰ ਮੈਂ ਸੋਚਿਆ ਕਿ ਇਸ ਵਕਤ ਇਹੀ ਮੇਰੇ ਨਾਲ ਆ, ਜੇ ਮੈਂ ਇਹਦੇ ਨਾਲ ਜ਼ਿਆਦਾ ਗੁੱਸੇ ਨਾਲ ਬੋਲੀ ਤੇ ਮੇਰੇ ਨਾਲ ਕੁਝ ਗਲਤ ਨਾ ਕਰ ਦੇਵੇ। ਮੈਂ ਉਹਨੂੰ ਕਿਹਾ
ਕਿ ਮੈਂ ਤਾਂ ਬਿਸਲਰੀ ਦਾ ਹੀ ਪਾਣੀ ਪੀਂਦੀ ਹਾਂ, ਇਸ ਲਈ ਅੱਗੇ ਜੋ ਵੀ ਢਾਬਾ ਆਵੇ ਗੱਡੀ ਰੋਕ ਲਵੀਂ ਤੇ ਇੱਕ ਬੋਤਲ ਲੈ ਲਵੀਂ। ਫਿਰ ਉਹ ਮੈਨੂੰ ਕਹਿਣ ਲੱਗਾ ਕਿ ਮੈਡਮ, ਮੇਰੀ ਗੱਲ ਮੰਨ ਲਓ, ਇੰਨੀ ਰਾਤ ਨੂੰ ਕਿਸੇ ਢਾਬੇ 'ਤੇ ਗੱਡੀ ਰੋਕਣਾ ਚੰਗੀ ਗੱਲ ਨਹੀਂ ਹੈ, ਕਿਉਂਕਿ ਢਾਬੇ 'ਤੇ ਕਈ ਤਰ੍ਹਾਂ ਤਰੀਕਿਆਂ ਦੇ ਬੰਦੇ ਬੈਠੇ ਹੁੰਦੇ ਆ। ਜੇ ਉਹਨਾਂ ਨੇ ਦੇਖ ਲਿਆ ਕਿ ਮੇਰੀ ਗੱਡੀ ਵਿੱਚ ਇਕੱਲੀ ਕੁੜੀ ਆ ਤੇ ਬਹੁਤ ਮੁਸੀਬਤ ਹੋ ਜਾਊਗੀ। ਮੈਂ ਕਿਹਾ ਕਿ ਤੂੰ ਜ਼ਿਆਦਾ ਨਾ ਬੋਲ, ਜਿੰਨਾ ਤੈਨੂੰ ਕਿਹਾ ਵਾ ਚੁੱਪਚਾਪ ਓਨਾ ਹੀ ਕਰ। ਮੈਂ ਮਹਿਸੂਸ ਕੀਤਾ ਕਿ ਡਰਾਈਵਰ ਦੀਆਂ ਗੱਲਾਂ ਕੁਝ ਹੱਦ ਤੱਕ ਮੈਨੂੰ ਸਹੀ ਲੱਗਦੀਆਂ ਸੀ। ਮੇਰੇ ਦਿਮਾਗ ਵਿੱਚ ਬਹੁਤ ਕੁਝ ਆਉਂਦਾ ਸੀ। ਮੈਂ ਆਪਣੇ ਆਪ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਤੇ ਆਲੇ ਦੁਆਲੇ ਦਾ ਮਾਹੌਲ ਦੇਖਿਆ ਕਿੱਦਾਂ ਦਾ। ਮੈਂ ਫੋਨ ਕੱਢ ਕੇ ਦੇਖਿਆ ਤੇ ਸਿਗਨਲ ਨਾਲ ਵੀ ਨਹੀਂ ਆ ਰਿਹਾ ਸੀ। ਮੈਂ ਮੈਸੇਜ ਟਾਈਪ ਕਰਨੇ ਸ਼ੁਰੂ ਕਰ ਦਿੱਤੇ ਕਿ ਆਪਣੀ ਸਹੇਲੀ ਨੂੰ ਮੈਸੇਜ ਕਰ ਦਿੱਤੇ ਕਿ ਮੈਂ ਕਿੱਥੇ ਆਂ ਤੇ ਕਿਸ ਹਾਲ ਵਿੱਚ ਆਂ। ਮੈਨੂੰ ਇਹ ਵੀ ਯਾਦ ਆ ਕਿ ਮੇਰੇ ਬੈਗ ਵਿੱਚ ਇੱਕ ਛੋਟਾ ਜਿਹਾ ਸਪਰੇਅ ਆ, ਜਿਹਨੂੰ ਮੈਂ ਕਦੀ ਇਸਤੇਮਾਲ ਹੀ ਨਹੀਂ ਕੀਤਾ। ਮੈਂ ਉਹਨੂੰ ਵੀ ਆਪਣੇ ਕੋਲ ਹੀ ਰੱਖਿਆ ਸੀ। ਡਰਾਈਵਰ ਦੀਆਂ ਗੱਲਾਂ ਤੋਂ ਮੈਂ ਆਪਣੇ ਆਪ ਨੂੰ ਧਿਆਨ ਨਾਲ ਰੱਖਣਾ ਸੀ। ਉਹਨੇ ਫਿਰ ਮੈਨੂੰ ਪੁੱਛਿਆ ਕਿ ਮੈਡਮ, ਤੁਸੀਂ ਕਿੱਥੇ ਰਹਿੰਦੇ ਹੋ? ਮੇਰੇ ਦਿਮਾਗ ਵਿੱਚ ਗੱਲਾਂ ਹੋਰ ਹੀ ਆਈ ਜਾਂਦੀਆਂ ਸੀ। ਮੈਂ ਕਿਹਾ ਕਿ ਜਿੰਨਾ ਤੈਨੂੰ ਕਿਹਾ ਓਨਾ ਹੀ ਕਰ ਤੇ ਚੁੱਪ ਕਰਕੇ ਗੱਡੀ ਚਲਾ। ਡਰਾਈਵਰ ਨੇ ਗੱਡੀ ਇੱਕ ਸੁੰਨੀ ਗਲੀ ਵੱਲ ਮੋੜ ਲਈ। ਮੈਂ ਫਟਾਫਟ ਆਪਣੀ ਸਹੇਲੀ ਨੂੰ ਮੈਸੇਜ ਕੀਤਾ ਤੇ ਮੈਂ ਫੋਨ ਵੀ ਕੀਤਾ। ਮੈਂ ਉਹਨੂੰ ਕਿਹਾ ਕਿ ਜੇ ਮੈਂ ਫੋਨ ਨਾ ਚੱਕਾਂ ਤੇ ਪੁਲਿਸ ਨੂੰ ਬੁਲਾ ਲਈਂ। ਮੈਂ ਹਿੰਮਤ ਕੀਤੀ ਤੇ ਡਰਾਈਵਰ ਨੂੰ ਪੁੱਛਿਆ ਕਿ ਤੂੰ ਕਿੱਥੇ ਜਾ ਰਿਹਾ, ਮੈਂ ਇਸ ਰਸਤੇ 'ਤੇ ਨਹੀਂ ਜਾਣਾ। ਉਹਨੇ ਜਵਾਬ ਦਿੱਤਾ ਕਿ ਮੈਡਮ, ਇਹ ਸ਼ਾਰਟਕੱਟ ਆ, ਮੈਂ ਤੁਹਾਨੂੰ ਜਲਦੀ ਪਹੁੰਚਾ ਦੇਵਾਂਗਾ। ਪਰ ਉਹਦੀ ਆਵਾਜ਼ ਕੁਝ ਇੱਦਾਂ ਦੀ ਸੀ ਕਿ ਮੈਨੂੰ ਸ਼ੱਕ ਹੋਇਆ। ਮੈਂ ਕਿਹਾ ਕਿ ਗੱਡੀ ਰੋਕ ਦਿਓ, ਮੈਂ ਇੱਥੇ ਉਤਰ ਜਾਊਂਗੀ। ਪਰ ਉਹਨੇ ਮੇਰੀ ਗੱਲ ਹੀ ਨਹੀਂ ਸੁਣੀ ਤੇ ਗੱਡੀ ਚਲਾਈ ਗਿਆ। ਮੇਰੀ ਘਬਰਾਹਟ ਜਿਹੀ ਵੱਧਦੀ ਜਾ ਰਹੀ ਸੀ। ਮੈਂ ਪਿੱਛੇ ਮੁੜ ਕੇ ਦੇਖਿਆ, ਗਲੀ ਵਿੱਚ ਕੋਈ ਨਹੀਂ ਸੀ। ਮੈਂ ਸਪਰੇਅ ਨੂੰ ਹੋਰ ਘੁੱਟ ਕੇ ਫੜ ਲਿਆ ਤੇ ਮੇਰੇ ਦਿਮਾਗ ਵਿੱਚ ਬਸ ਇਹੀ ਵਿਚਾਰ ਆਉਂਦਾ ਸੀ ਕਿ ਮੈਨੂੰ ਕਿਸੇ ਵੀ ਹਾਲਤ ਵਿੱਚ ਆਪਣੇ ਆਪ ਨੂੰ ਸਹੀ ਰੱਖਣਾ। ਮੈਂ ਜ਼ੋਰ ਨਾਲ ਕਿਹਾ ਕਿ ਗੱਡੀ ਰੋਕ, ਨਹੀਂ ਤਾਂ ਮੈਂ ਚੀਕਾਂ ਮਾਰਨੀਆਂ ਸ਼ੁਰੂ ਕਰ ਦਿਆਂਗੀ ਤੇ ਪੁਲਿਸ ਨੂੰ ਬੁਲਾ ਲਵਾਂਗੀ। ਇਸ ਵੇਲੇ ਉਹਨੇ ਹੌਲੀ ਜਿਹੀ ਗੱਡੀ ਰੋਕੀ, ਪਰ ਮੈਂ ਆਪਣੇ ਆਪ ਨੂੰ ਸੰਭਾਲਣਾ ਸੀ। ਗੱਡੀ ਤੇਜ਼ ਚੱਲਣ ਲੱਗ ਪਈ। ਅੱਗੇ ਥੋੜ੍ਹੀ ਜਾ ਕੇ ਇੱਕ ਢਾਬਾ ਆਇਆ। ਮੈਂ ਢਾਬੇ ਦੇ ਬਾਹਰ ਦੇਖਿਆ ਤਾਂ ਉੱਥੇ ਪੰਜ ਮੁੰਡੇ ਟੇਬਲ 'ਤੇ ਬੈਠੇ ਹੋਏ ਸੀ ਜੋ ਸ਼ਰਾਬ ਪੀਂਦੇ ਸੀ। ਉਹਨਾਂ ਚਾਰਾਂ ਨੇ ਜਿੱਦਾਂ ਹੀ ਮੇਰੇ ਵੱਲ ਦੇਖਿਆ ਤੇ ਬੜੀ ਘਟੀਆ ਜਿਹੀ ਸਮਾਈਲ ਕੀਤੀ। ਮੈਂ ਫਟਾਫਟ ਆਪਣੀ ਚੁੰਨੀ ਕੱਢੀ ਤੇ ਉਹਨੂੰ ਆਪਣੇ ਆਪ ਨੂੰ ਚਾਰੇ ਪਾਸੇ ਢੱਕ ਲਿਆ।
ਉਹਨਾਂ ਚਾਰ ਮੁੰਡਿਆਂ ਨੂੰ ਦੇਖ ਕੇ ਤਾਂ ਮੈਨੂੰ ਅਜੀਬ ਜਿਹਾ ਲੱਗਦਾ ਸੀ। ਮੇਰੀ ਨਜ਼ਰ ਡਰਾਈਵਰ ਨੂੰ ਲੱਭਣ ਲੱਗ ਪਈ, ਅਖੀਰ ਡਰਾਈਵਰ ਕਿੱਥੇ ਚਲਾ ਗਿਆ? ਉਹ ਚਾਰੋਂ ਮੁੰਡੇ ਆਪਣੀ ਥਾਂ ਤੋਂ ਉੱਠ ਕੇ ਮੇਰੇ ਵੱਲ ਆਉਣ ਲੱਗੇ। ਹੁਣ ਤਾਂ ਮੈਨੂੰ ਹੋਰ ਵੀ ਜ਼ਿਆਦਾ ਡਰ ਲੱਗਦਾ ਸੀ। ਉਦੋਂ ਹੀ ਆਟੋ ਡਰਾਈਵਰ ਭੱਜਦਾ ਹੋਇਆ ਮੇਰੇ ਕੋਲ ਆਇਆ ਤੇ ਉਹ ਫਟਾਫਟ ਮੇਰੇ ਕੋਲ ਆ ਕੇ ਗੱਡੀ ਵਿੱਚ ਬੈਠ ਗਿਆ ਤੇ ਉਹਨੇ ਗੱਡੀ ਸਟਾਰਟ ਕੀਤੀ। ਉਦੋਂ ਹੀ ਚਾਰੇ ਮੁੰਡੇ ਆਟੋ ਦੇ ਕੋਲ ਆਏ ਤੇ ਮੈਨੂੰ ਕਹਿਣ ਲੱਗੇ ਕਿ ਕਿੰਨਾ ਸੋਹਣਾ ਮਾਲ ਆ, ਕਿੱਥੇ ਲੈ ਕੇ ਚੱਲਾਂ ਤੂੰ, ਸਾਨੂੰ ਵੀ ਇਹਦਾ ਮਜ਼ਾ ਚਖਾ ਦੇ। ਆਟੋ ਡਰਾਈਵਰ ਨੇ ਗੱਡੀ ਤੇਜ਼ ਚਲਾਈ। ਉਹ ਕਹਿਣ ਲੱਗਿਆ ਕਿ ਦੇਖੋ ਮੈਡਮ, ਇਸ ਲਈ ਮੈਂ ਤੁਹਾਨੂੰ ਮਨ੍ਹਾ ਕਰਦਾ ਸੀ ਕਿ ਕਿਸੇ ਵੀ ਢਾਬੇ ਤੇ ਨਾ ਰੋਕੋ। ਮੈਨੂੰ ਲੱਗਦਾ ਕਿ ਸੱਚੀ ਡਰਾਈਵਰ ਸਹੀ ਕਹਿੰਦਾ ਸੀ। ਮੈਂ ਉਹਦੀ ਗੱਲ ਨਾ ਮੰਨੀ ਤਾਂ ਗਲਤੀ ਕੀਤੀ, ਪਰ ਫਿਰ ਮੈਂ ਸੋਚਿਆ ਕਿ ਚਲੋ ਕੋਈ ਨਹੀਂ, ਘੱਟੋ ਘੱਟ ਉਹਨਾਂ ਮੁੰਡਿਆਂ ਤੋਂ ਪਿੱਛਾ ਤਾਂ ਛੁੱਟਿਆ। ਮੈਂ ਕਿਹਾ, ਤੁਸੀਂ ਸਹੀ ਕਹਿੰਦੇ ਸੀ, ਪਰ ਮੈਨੂੰ ਬਹੁਤ ਪਿਆਸ ਲੱਗੀ ਸੀ, ਇਸ ਲਈ ਮੇਰੀ ਮਜਬੂਰੀ ਸੀ। ਉਹ ਕਹਿਣ ਲੱਗਾ ਕਿ ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫਟਾਫਟ ਤੁਹਾਡੇ ਘਰੇ ਪਹੁੰਚਾ ਦਿਊਂਗਾ। ਮੈਂ ਪਾਣੀ ਦੀ ਬੋਤਲ ਦੇ ਦੋ ਘੁੱਟ ਪੀਤੇ ਤੇ ਫਿਰ ਚੈਨ ਜਿਹਾ ਆਇਆ। ਉਦੋਂ ਹੀ ਆਟੋ ਦੀ ਸਾਈਡ ਤੇ ਅਚਾਨਕ ਮੁੰਡੇ ਫਿਰ ਮੈਨੂੰ ਦਿਖਣ ਲੱਗੇ, ਜੋ ਲਲਕਾਰੇ ਮਾਰਦੇ ਸੀ ਕਿ ਮਾਲ ਸਾਡਾ ਹੀ ਆ। ਉਹ ਮੁੰਡੇ ਹਾਈਵੇ ਤੇ ਬਹੁਤ ਤੇਜ਼ ਡਰਾਈਵ ਕਰਦੇ ਸੀ ਤੇ ਮੈਨੂੰ ਵੀ ਡਰ ਲੱਗਣ ਲੱਗ ਪਿਆ ਸੀ। ਡਰਾਈਵਰ ਕਹਿਣ ਲੱਗਿਆ ਕਿ ਮੈਡਮ, ਦੇਖੋ ਕਿੰਨੀ ਵੱਡੀ ਮੁਸੀਬਤ ਤੁਸੀਂ ਮੁੱਲ ਲੈ ਲਈ ਆ, ਮੈਂ ਤੁਹਾਨੂੰ ਇਸ ਲਈ ਮਨ੍ਹਾ ਕਰਦਾ ਸੀ। ਮੈਂ ਕਿਹਾ ਸੀ ਕਿ ਮੈਨੂੰ ਕੀ ਪਤਾ ਸੀ ਕਿ ਇਹ ਮੁੰਡੇ ਮੇਰੇ ਪਿੱਛੇ ਹੀ ਪੈ ਜਾਣਗੇ। ਉਹ ਕਹਿਣ ਲੱਗਾ, ਅੱਜ ਕੱਲ੍ਹ ਇਨਸਾਨ ਹੈਵਾਨ ਬਣ ਗਿਆ, ਇਸੇ ਕਰਕੇ ਮੈਂ ਤੁਹਾਨੂੰ ਵਾਰ-ਵਾਰ ਸਮਝਾਉਂਦਾ ਸੀ। ਡਰਾਈਵਰ ਨੇ ਗੱਡੀ ਹੋਰ ਤੇਜ਼ ਕਰ ਦਿੱਤੀ। ਫਿਕਰ ਨਾ ਕਰੋ, ਮੈਂ ਤੁਹਾਨੂੰ ਕੁਝ ਨਹੀਂ ਹੋਣ ਦਿਊਂਗਾ। ਹਾਈਵੇ ਤੇ ਉਹ ਬਹੁਤ ਤੇਜ਼ ਗੱਡੀ ਚਲਾਉਂਦਾ ਸੀ, ਪਰ ਉਹ ਮੁੰਡੇ ਆਪਣੀ ਵੀ ਸਪੀਡ ਵਧਾ ਰਹੇ ਸੀ ਤੇ ਆਟੋ ਦੇ ਬਰਾਬਰ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਸੀ, ਜਿਹਦੇ ਕਰਕੇ ਉਹ ਵਾਰ-ਵਾਰ ਆਟੋ ਦੇ ਨਾਲ ਟੱਕਰ ਕਰਦੇ ਸੀ। ਆਟੋ ਡਰਾਈਵਰ ਨੇ ਫਟਾਫਟ ਮੈਨੂੰ ਕਿਹਾ ਕਿ ਮੈਡਮ ਜੀ, ਪੁਲਿਸ ਨੂੰ ਫੋਨ ਕਰੋ, ਨਹੀਂ ਤਾਂ ਅਸੀਂ ਬਹੁਤ ਮੁਸੀਬਤ ਵਿੱਚ ਫਸ ਜਾਵਾਂਗੇ। ਮੈਂ ਤਾਂ ਪੁਲਿਸ ਦੇ ਬਾਰੇ ਭੁੱਲ ਹੀ ਗਈ ਸੀ। ਹਜੇ ਤਾਂ ਮੈਂ ਆਟੋ ਡਰਾਈਵਰ ਤੇ ਸ਼ੱਕ ਕਰਦੀ, ਪਰ ਉਹ ਤਾਂ ਮੈਨੂੰ ਰੱਬ ਵਰਗਾ ਇਨਸਾਨ ਨਜ਼ਰ ਆਉਂਦਾ ਸੀ। ਮੈਂ ਫਟਾਫਟ ਪੁਲਿਸ ਨੂੰ ਫੋਨ ਲਾਇਆ ਤੇ ਫੋਨ ਤੇ ਨੈਟਵਰਕ ਹੀ ਨਹੀਂ ਆਉਂਦਾ ਸੀ। ਮੈਂ ਕਿਹਾ, ਮੇਰੇ ਫੋਨ ਤੇ ਨੈਟਵਰਕ ਨਹੀਂ ਹੁੰਦਾ। ਡਰਾਈਵਰ ਨੇ ਫਟਾਫਟ ਮੈਨੂੰ ਆਪਣਾ ਫੋਨ ਫੜਾਇਆ ਤੇ ਕਹਿਣ ਲੱਗਿਆ, ਮੈਡਮ ਜੀ, ਮੇਰੇ ਫੋਨ ਤੋਂ ਲਾ ਲਓ। ਉਹਦੇ ਫੋਨ ਤੇ ਵੀ ਨੈਟਵਰਕ ਨਹੀਂ ਸੀ। ਮੈਨੂੰ ਤਾਂ ਬਹੁਤ ਜ਼ਿਆਦਾ ਘਬਰਾਹਟ ਨਾਲ ਡਰ ਵੀ ਲੱਗਦਾ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਆਟੋ ਡਰਾਈਵਰ ਦੀ ਘਬਰਾਹਟ ਦੇਖ ਕੇ ਮੈਨੂੰ ਤਾਂ ਝੁਣਝੁਣੀਆਂ ਜਿਹੀਆਂ ਆਈ ਜਾਂਦੀਆਂ ਸੀ। ਮੈਂ ਇੱਦਾਂ ਲੱਗਦਾ ਸੀ ਕਿ ਜਿੱਦਾਂ ਉਹ ਕਿਸੇ ਮੁਸੀਬਤ ਵਿੱਚ ਮੇਰੇ ਲਈ ਫਸ ਗਿਆ ਹੋਵੇ। ਉਹਦੀ ਹਾਲਤ ਦੇਖ ਕੇ ਮੈਨੂੰ ਉਹਦੇ ਤੇ ਵਿਸ਼ਵਾਸ ਕਰਨ ਦਾ ਦਿਲ ਕਰਦਾ ਸੀ। ਮੈਂ ਸੋਚਿਆ ਸ਼ਾਇਦ ਉਹ ਸੱਚਮੁੱਚ ਮੇਰੀ ਮਦਦ ਕਰਨ ਦੀ ਕੋਸ਼ਿਸ਼ ਕਰਦਾ, ਪਰ ਨੈਟਵਰਕ ਨਾ ਹੋਣ ਦਾ ਕਰਕੇ ਮੈਨੂੰ ਹੋਰ ਵੀ ਜ਼ਿਆਦਾ ਫਿਕਰ ਹੁੰਦੀ ਸੀ। ਮੈਂ ਚਾਰੇ ਪਾਸੇ ਦੇਖਿਆ, ਸੜਕ ਵੀ ਸੁੰਨੀ ਸੀ ਤੇ ਕੋਈ ਵੀ ਮਦਦ ਲਈ ਨਹੀਂ ਸੀ। ਮੈਂ ਆਪਣੇ ਆਪ ਨੂੰ ਸ਼ਾਂਤ ਰੱਖਣ ਦੀ ਕੋਸ਼ਿਸ਼ ਕੀਤੀ ਕਿ ਸੋਚਿਆ ਕਿਸੇ ਨਾ ਕਿਸੇ ਤਰ੍ਹਾਂ ਇੱਥੋਂ ਇੱਕ ਵਾਰ ਬਾਹਰ ਨਿਕਲ ਜਾਵਾਂ। ਮੈਂ ਡਰਾਈਵਰ ਨੂੰ ਕਿਹਾ ਕਿ ਤੂੰ ਗੱਡੀ ਚਲਾਈ ਚੱਲ, ਕਿਸੇ ਵੀ ਤਰ੍ਹਾਂ ਪੁਲਿਸ ਚੌਂਕੀ ਜਾਂ ਪੈਟਰੋਲ ਪੰਪ ਦੇ ਕੋਲ ਜਾ ਕੇ ਰੁਕ ਜਾਇਓ।
ਉੱਥੇ ਅਸੀਂ ਕਿਸੇ ਤੋਂ ਮਦਦ ਮੰਗ ਲਵਾਂਗੇ। ਉਹ ਮੁੰਡੇ ਨਸ਼ੇ ਵਿੱਚ ਇੰਨੇ ਸੀ ਕਿ ਆਪਣੀ ਬਾਈਕ ਇੰਨੀ ਤੇਜ਼ ਚਲਾਉਂਦੇ ਸੀ ਕਿ ਆਟੋ ਨਾਲੋਂ ਵੀ ਅੱਗੇ ਨਿਕਲੀ ਜਾਂਦੇ ਸੀ। ਵਾਰ-ਵਾਰ ਸਾਡੀ ਆਟੋ ਨਾਲ ਟੱਕਰ ਮਾਰਦੇ ਸੀ। ਡਰਾਈਵਰ ਕਹਿਣ ਲੱਗਾ ਕਿ ਮੈਡਮ, ਅੱਜ ਮੈਨੂੰ ਲੱਗਦਾ ਕਿ ਮੈਂ ਜਿੰਦਾ ਨਹੀਂ ਬਚੂੰਗਾ, ਇਹ ਮੈਨੂੰ ਵੀ ਮਾਰ ਦੇਣਗੇ ਤੇ ਜੇ ਇੱਕ ਵਾਰ ਗੱਡੀ ਰੁਕ ਗਈ ਤਾਂ ਮੈਂ ਇਕੱਲਾ ਹੀ ਹਾਂ ਤੇ ਮੈਂ ਤੁਹਾਨੂੰ ਕਿੱਦਾਂ ਬਚਾ ਸਕਦਾ। ਇਹ ਤਾਂ ਚਾਰ ਜਾਣੇ ਆ, ਇਹ ਚਾਰੋਂ ਮਿਲ ਕੇ ਮੇਰਾ ਜੋ ਕਰਨਗੇ ਕਰਨਗੇ, ਪਰ ਤੁਹਾਡੇ ਨਾਲ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਪਾਰ ਕਰ ਦੇਣਗੇ। ਤੇ ਮੇਰੇ ਦਿਮਾਗ ਵਿੱਚ ਮੇਰੇ ਮੰਮੀ ਪਾਪਾ ਦੀਆਂ ਸਾਰੀਆਂ ਗੱਲਾਂ ਘੁੰਮਣ ਲੱਗ ਗਈਆਂ ਕਿ ਇਕੱਲੀ ਕੁੜੀ ਖੁੱਲ੍ਹੇ ਕਬਾੜ ਵਰਗੀ ਹੁੰਦੀ ਆ, ਜਿਹਨੂੰ ਲੁੱਟਣ ਦੇ ਲਈ ਕੋਈ ਵੀ ਮੂੰਹ ਖੁਲਾ ਕੇ ਖੜ੍ਹਾ ਹੋ ਜਾਂਦਾ। ਹੁਣ ਤਾਂ ਮੈਨੂੰ ਆਪਣੇ ਆਪ 'ਤੇ ਗੁੱਸਾ ਆਉਣ ਲੱਗ ਗਿਆ ਸੀ। ਮੈਂ ਕਿੱਦਾਂ ਓਵਰ ਕੌਨਫੀਡੈਂਸ ਹੋ ਕੇ ਦੂਸਰੇ ਸ਼ਹਿਰ ਵਿੱਚ ਨੌਕਰੀ ਕਰਨ ਦਾ ਸੋਚ ਲਿਆ ਸੀ, ਤਾਂ ਹੀ ਜੋ ਕੁਝ ਵੀ ਕੀਤਾ। ਪਰ ਹੁਣ ਮੈਂ ਜਿਸ ਪ੍ਰੋਬਲਮ ਵਿੱਚ ਫਸ ਚੁੱਕੀ ਸੀ, ਉਹਦੇ ਵਿੱਚੋਂ ਨਿਕਲਣਾ ਬਹੁਤ ਔਖਾ ਸੀ, ਕਿਉਂਕਿ ਨਾ ਤਾਂ ਫੋਨ 'ਤੇ ਨੈਟਵਰਕ ਸੀ, ਨਾ ਕੋਈ ਮਦਦ ਦੇ ਲਈ ਦਿਖਾਈ ਦਿੰਦਾ ਸੀ, ਬਲਕਿ ਉਲਟਿਆ ਮੈਨੂੰ ਇੱਦਾਂ ਲੱਗਦਾ ਸੀ ਕਿ ਮੇਰੀ ਵਜ੍ਹਾ ਦੇ ਨਾਲ ਹੀ ਆਟੋ ਡਰਾਈਵਰ ਵੀ ਬਿਨਾਂ ਗੱਲ ਦੇ ਹੀ ਮਾਰਿਆ ਜਾਊਗਾ। ਮੇਰੇ ਓਵਰ ਕੌਨਫੀਡੈਂਸ ਦੀ ਵਜ੍ਹਾ ਦੇ ਨਾਲ ਮੈਂ ਆਟੋ ਡਰਾਈਵਰ ਦੀ ਗੱਲ ਨਹੀਂ ਮੰਨੀ। ਜੇ ਮੈਂ ਉਹਦੀ ਗੱਲ ਮੰਨ ਲਈ ਹੁੰਦੀ ਤਾਂ ਮੈਂ ਸਹੀ ਸਲਾਮਤ ਘਰ ਪਹੁੰਚ ਗਈ ਹੁੰਦੀ, ਪਰ ਮੈਂ ਆਪਣੇ ਪੈਰਾਂ 'ਤੇ ਆਪ ਹੀ ਕੁਲਹਾੜੀ ਮਾਰ ਲਈ ਸੀ। ਦੂਸਰੇ ਪਾਸੇ ਮੈਨੂੰ ਮੰਮੀ 'ਤੇ ਵੀ ਗੁੱਸਾ ਆਉਂਦਾ ਸੀ। ਵਾਰ-ਵਾਰ ਪਾਪਾ ਦੇ ਆਪਰੇਸ਼ਨ ਦਾ ਫੈਸਲਾ ਲੈਣ ਦੇ ਲਈ ਮੈਨੂੰ ਹੀ ਫੋਨ ਕਰਦੀ ਸੀ, ਆਪ ਵੀ ਤਾਂ ਫੈਸਲਾ ਲੈ ਲੈਂਦੀ ਤੇ ਪਾਪਾ ਦਾ ਆਪਰੇਸ਼ਨ ਵੀ ਵਧੀਆ ਹੋ ਜਾਣਾ ਸੀ। ਮੈਂ ਫਿਰ ਹੁਣ ਵਧੀਆ ਕੱਲ੍ਹ ਪਹੁੰਚ ਜਾਂਦੀ। ਬਿਨਾਂ ਗੱਲ ਮੈਨੂੰ ਅੱਧੀ ਰਾਤ ਨੂੰ ਨਿਕਲਣਾ ਪਿਆ ਤੇ ਮੁਸੀਬਤ ਝੱਲਣੀ ਪਈ। ਉਹ ਚਾਰੇ ਦਰਿੰਦੇ ਆਟੋ ਨੂੰ ਵਾਰ-ਵਾਰ ਟੱਕਰ ਮਾਰਦੇ ਪਏ ਸੀ, ਪਰ ਹੁਣ ਤੇ ਨੈਟਵਰਕ ਵੀ ਨਹੀਂ ਸੀ। ਉਦੋਂ ਹੀ ਅਚਾਨਕ ਉਹਨਾਂ ਨੇ ਜ਼ੋਰ ਨਾਲ ਟੱਕਰ ਸਾਡੀ ਆਟੋ ਨੂੰ ਮਾਰੀ, ਜਿਹਦੇ ਨਾਲ ਸਾਡੀ ਆਟੋ ਘੜੀਸਦੇ ਹੋਏ ਅੱਗੇ ਜਾ ਕੇ ਰੁਕ ਗਈ ਤੇ ਮੁੰਡੇ ਉਤਰਦੇ ਹੀ ਆਟੋ ਡਰਾਈਵਰ ਨੂੰ ਕੁੱਟਣ ਲੱਗ ਪਏ ਤੇ ਉਹਨਾਂ ਨੇ ਖਿੱਚ ਕੇ ਆਟੋ 'ਚੋਂ ਮੈਨੂੰ ਬਾਹਰ ਕੱਢ ਲਿਆ। ਮੈਂ ਉਹਨਾਂ ਦਾ ਸਾਹਮਣਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨੇ ਮੈਨੂੰ ਫੜ ਲਿਆ। ਆਟੋ ਡਰਾਈਵਰ ਨੂੰ ਵੀ ਕੁੱਟਦੇ ਸੀ, ਪਰ ਉਹ ਇਕੱਲਾ ਵਿਚਾਰਾ ਕੀ ਕਰਦਾ। ਉਹਨਾਂ 'ਚੋਂ ਇੱਕ ਕਹਿਣ ਲੱਗਾ ਕਿ ਇਹਨੂੰ ਇੱਥੇ ਕਿਤੇ ਬੰਨ੍ਹ ਦਿਓ ਤੇ ਆਪਣਾ ਸਮਾਂ ਖਰਾਬ ਕਿਉਂ ਕਰਦੇ ਹੋ, ਇਹਨਾਂ ਨੂੰ ਤਾਂ ਬੰਨੋ ਤੇ ਫਟਾਫਟ ਇਸ ਕੁੜੀ ਨੂੰ ਝਾੜੀਆਂ ਵਿੱਚ ਲੈ ਜਾਓ, ਕਿਉਂਕਿ ਹੁਣ ਮੇਰੇ ਤੋਂ ਸਬਰ ਨਹੀਂ ਹੁੰਦਾ। ਉਹਨਾਂ ਮੁੰਡਿਆਂ ਨੇ ਆਟੋ ਡਰਾਈਵਰ ਨੂੰ ਬਹੁਤ ਕੁੱਟਿਆ ਤੇ ਬਾਅਦ ਵਿੱਚ ਰੱਸੀ ਨਾਲ ਬੰਨ੍ਹ ਦਿੱਤਾ। ਮੈਂ ਡਰ ਗਈ ਸੀ, ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕਰਦੀ ਸੀ, ਪਰ ਉਹਨਾਂ ਨੇ ਮੈਨੂੰ ਫੜਿਆ ਹੋਇਆ ਸੀ। ਉਹਨਾਂ ਮੁੰਡਿਆਂ ਦੀ ਨੀਅਤ ਮੈਨੂੰ ਸਾਫ਼ ਨਜ਼ਰ ਆਉਂਦੀ ਸੀ। ਮੈਨੂੰ ਸਮਝ ਨਹੀਂ ਆਉਂਦੀ ਸੀ ਕਿ ਮੈਂ ਕਿੱਦਾਂ ਬਚੂੰਗੀ। ਅਚਾਨਕ ਮੇਰੇ ਮਨ ਵਿੱਚ ਇੱਕ ਵਿਚਾਰ ਆਇਆ। ਮੈਂ ਚੋਰੀ ਆਪਣੇ ਪਰਸ 'ਚੋਂ ਸਪਰੇਅ ਕੱਢੀ ਤੇ ਉਹਨਾਂ ਮੁੰਡਿਆਂ 'ਤੇ ਛਿੜਕ ਦਿੱਤੀ।
ਤੇ ਉਹ ਆਪਣੀਆਂ ਅੱਖਾਂ ਮਲਣ ਲੱਗ ਪਏ ਤੇ ਦਰਦ ਦੇ ਨਾਲ ਚੀਕਣ ਲੱਗ ਪਏ। ਇਸ ਹੰਗਾਮੇ ਦਾ ਫਾਇਦਾ ਚੁੱਕ ਕੇ ਮੈਂ ਉਹਨਾਂ ਕੋਲੋਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਬਾਕੀ ਮੁੰਡਿਆਂ ਨੇ ਮੈਨੂੰ ਫਿਰ ਫੜ ਲਿਆ ਤੇ ਮੈਂ ਰੋ ਰੋ ਕੇ ਮਦਦ ਮੰਗਦੀ ਸੀ, ਪਰ ਉਸ ਸੁੰਨੇ ਰਾਹ ਵਿੱਚ ਕੋਈ ਵੀ ਨਹੀਂ ਸੀ ਜੋ ਮੇਰੀ ਇਸ ਹਾਲਤ ਨੂੰ ਦੇਖ ਕੇ ਬਚਾਉਂਦਾ। ਉਹਨਾਂ ਵਿੱਚੋਂ ਇੱਕ ਮੁੰਡਾ ਬੋਲਿਆ, "ਚੁੱਪ ਰਹੋ, ਨਹੀਂ ਤਾਂ ਤੇਰੀ ਅਸੀਂ ਹਾਲਤ ਖਰਾਬ ਕਰ ਦੇਵਾਂਗੇ।" ਉਹਦੇ ਲਈ ਅਚਾਨਕ ਮੈਨੂੰ ਇੱਕ ਹੋਰ ਗੱਲ ਸਮਝ ਆਈ। ਮੈਂ ਆਪਣੀ ਜ਼ੁਬਾਨ ਨੂੰ ਚੁੱਪ ਕੀਤਾ ਤੇ ਇੱਕ ਝਟਕੇ ਨਾਲ ਹੀ ਆਪਣੀ ਉੱਚੀ ਹੀਲ ਵਾਲੀ ਸੈਂਡਲ ਲਾਹ ਕੇ ਉਸ ਮੁੰਡੇ ਦੇ ਸਿਰ ਵਿੱਚ ਜ਼ੋਰ ਨਾਲ ਮਾਰੀ। ਇਹ ਦੇਖ ਕੇ ਹੀ ਉਹ ਹੈਰਾਨ ਰਹਿ ਗਏ। ਉਹਨਾਂ ਦੀ ਜਿਹੜੀ ਪਕੜ ਸੀ, ਉਹ ਢਿੱਲੀ ਹੋ ਗਈ। ਮੈਂ ਇਸ ਮੌਕੇ ਦਾ ਫਾਇਦਾ ਚੁੱਕਿਆ ਤੇ ਫਟਾਫਟ ਭੱਜਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਉਹਨਾਂ ਵਿੱਚ ਇੱਕ ਮੁੰਡਾ ਮੇਰੇ ਪਿੱਛੇ ਭੱਜਣ ਲੱਗਾ। ਭੱਜਦੇ ਭੱਜਦੇ ਮੈਂ ਸੁੰਨੇ ਰਾਹ ਤੇ ਗਈ। ਮੈਂ ਹਾਰ ਨਹੀਂ ਮੰਨੀ। ਮੈਂ ਉਹਨਾਂ ਚਾਰਾਂ ਨੂੰ ਦੇਖਿਆ ਤੇ ਦੂਰੋਂ ਆਉਂਦੀ ਹੋਈ ਇੱਕ ਗੱਡੀ ਦੀ ਰੌਸ਼ਨੀ ਮੈਨੂੰ ਦਿਖੀ। ਮੈਂ ਫਟਾਫਟ ਉਸ ਗੱਡੀ ਵੱਲ ਦੌੜ ਗਈ ਅਤੇ ਆਪਣੇ ਹੱਥ ਹਿਲਾਉਣ ਲੱਗੀ ਤਾਂ ਕਿ ਡਰਾਈਵਰ ਮੈਨੂੰ ਦੇਖ ਸਕੇ। ਉਹਦੇ ਹੀ ਪਿੱਛੋਂ ਉਹਨਾਂ ਮੁੰਡਿਆਂ ਨੇ ਮੈਨੂੰ ਫੜ ਲਿਆ ਤੇ ਘੜੀਸਦੇ ਹੋਏ ਝਾੜੀਆਂ ਵੱਲ ਲਈ ਜਾ ਰਹੇ ਸੀ ਤੇ ਬਹੁਤ ਹਨੇਰਾ ਸੀ। ਮੈਂ ਮਦਦ ਦੇ ਲਈ ਚੀਕਾਂ ਮਾਰਦੀ ਸੀ, ਪਰ ਉੱਥੇ ਕੋਈ ਵੀ ਮੇਰੀ ਸੁਣਨ ਵਾਲਾ ਨਹੀਂ ਸੀ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਨਾਲ ਜੋ ਕੀਤਾ, ਮੈਂ ਸੋਚ ਵੀ ਨਹੀਂ ਸਕਦੀ ਸੀ। ਉਹਨਾਂ 'ਚੋਂ ਜਿੱਦਾਂ ਹੀ ਇੱਕ ਮੁੰਡਾ ਮੇਰੇ ਉੱਪਰ ਆਇਆ ਤੇ ਪੁਲਿਸ ਦੇ ਹਾਰਨ ਦੀ ਆਵਾਜ਼ ਆਉਣ ਲੱਗ ਪਈ। ਪੁਲਿਸ ਦੇ ਹਾਰਨ ਦੀ ਆਵਾਜ਼ ਸੁਣਦੇ ਮੇਰੀ ਤਾਂ ਜਾਨ ਵਿੱਚ ਜਾਨ ਆ ਗਈ। ਉਦੋਂ ਹੀ ਪੁਲਿਸ ਨੇ ਆ ਕੇ ਉਹਨਾਂ ਚਾਰਾਂ ਨੂੰ ਫੜ ਲਿਆ ਤੇ ਮੈਂ ਇੰਨੀ ਬੁਰੀ ਹਾਲਤ ਵਿੱਚ ਘਬਰਾਈ ਹੋਈ ਸੀ ਕਿ ਮੈਨੂੰ ਆਪਣੇ ਕੱਪੜੇ ਵੀ ਸਹੀ ਕਰਨ ਦੀ ਹੋਸ਼ ਨਹੀਂ ਸੀ, ਪਰ ਲੇਡੀ ਕਾਂਸਟੇਬਲ ਨੇ ਮੈਨੂੰ ਫਟਾਫਟ ਚੁੱਕਿਆ ਤੇ ਮੇਰੇ ਕੱਪੜੇ ਸਹੀ ਕੀਤੇ, ਚੁੱਕ ਕੇ ਮੈਨੂੰ ਗੱਡੀ ਦੇ ਕੋਲ ਲੈ ਗਏ। ਜਦੋਂ ਮੈਂ ਵਾਪਸ ਆਟੋ ਦੇ ਕੋਲ ਆਈ ਤਾਂ ਆਟੋ ਡਰਾਈਵਰ ਵਿਚਾਰਾ ਲਹੂ ਲੁਹਾਨ ਹੋਇਆ ਪਿਆ ਸੀ। ਪੁਲਿਸ ਉੱਥੇ ਅਚਾਨਕ ਕਿੱਦਾਂ ਆ ਗਈ ਸੀ, ਇਹ ਮੈਨੂੰ ਸਮਝ ਨਹੀਂ ਆਈ ਸੀ। ਪੁਲਿਸ ਨੇ ਦੱਸਿਆ ਕਿ ਹਾਈਵੇ ਤੇ ਹਰ ਗੱਡੀ ਦੇ ਚੱਲਣ ਦੀ ਇੱਕ ਸਪੀਡ ਤੈਅ ਹੁੰਦੀ ਆ, ਪਰ ਹਾਈਵੇ ਤੇ ਲੱਗੇ ਕੈਮਰਿਆਂ ਤੋਂ ਸਾਨੂੰ ਇਹ ਰਿਕਾਰਡ ਮਿਲਿਆ ਕਿ ਇੱਕ ਆਟੋ ਡਰਾਈਵਰ ਬਹੁਤ ਤੇਜ਼ ਲਗਾਤਾਰ ਗੱਡੀ ਚਲਾਈ ਜਾਂਦਾ ਤੇ 2 ਘੰਟਿਆਂ ਤੋਂ ਹੀ ਗੱਡੀ ਚੱਲੀ ਜਾਂਦੀ ਆ। ਇਸੇ ਤਰ੍ਹਾਂ ਅਸੀਂ ਫਟਾਫਟ ਐਕਸ਼ਨ ਲਿਆ ਤਾਂ ਉਹ ਗੱਡੀ ਨੂੰ ਫੜਨ ਦੇ ਲਈ ਅਸੀਂ ਤੁਰ ਪਏ। ਅਸੀਂ ਇਹ ਐਕਸ਼ਨ ਲੈ ਕੇ ਬਹੁਤ ਚੰਗਾ ਕੰਮ ਕੀਤਾ, ਨਹੀਂ ਤਾਂ ਉਹ ਬਹੁਤ ਵੱਡੀ ਘਟਨਾ ਹੋ ਜਾਂਦੀ। ਪੁਲਿਸ ਨੇ ਦੱਸਿਆ ਕਿ ਜਦੋਂ ਘਟਨਾ ਹੋਣ ਵਾਲੀ ਸੀ ਤਾਂ ਉਹ ਆਟੋ ਡਰਾਈਵਰ ਨੇ ਸਾਨੂੰ ਕਿਹਾ ਕਿ ਤੁਸੀਂ ਮੈਨੂੰ ਖੋਲ੍ਹਣ ਤੋਂ ਪਹਿਲਾਂ ਜਲਦੀ ਉਹਨਾਂ ਝਾੜੀਆਂ ਦੇ ਵੱਲ ਜਾਓ, ਕਿਉਂਕਿ ਉੱਥੇ ਚਾਰ ਮੁੰਡੇ ਇੱਕ ਕੁੜੀ ਦੇ ਨਾਲ ਗਲਤ ਕੰਮ ਕਰਦੇ ਆ। ਉਸ ਕੁੜੀ ਦੀ ਜ਼ਿੰਦਗੀ ਬਰਬਾਦ ਹੋਣ ਤੋਂ ਬਚਾ ਲਓ। ਪੁਲਿਸ ਦੀ ਗੱਲ ਸੁਣਦੇ ਹੀ ਮੈਂ ਆਟੋ ਡਰਾਈਵਰ ਦੇ ਪੈਰਾਂ ਵਿੱਚ ਡਿੱਗ ਪਈ। ਮੈਂ ਕਿਹਾ, "ਵੀਰੇ, ਮੈਨੂੰ ਮਾਫ਼ ਕਰ ਦਿਓ, ਮੈਂ ਤੁਹਾਡੇ ਨਾਲ ਬਹੁਤ ਗਲਤ ਤਰੀਕੇ ਨਾਲ ਗੱਲ ਕੀਤੀ, ਤੁਸੀਂ ਮੇਰੀ ਰੱਖਿਆ ਕਰਦੇ ਸੀ।" ਪੁਲਿਸ ਨੇ ਫਟਾਫਟ ਉਹਨਾਂ ਦਰਿੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਆਪਣੀ ਗੱਡੀ ਵਿੱਚ ਬਿਠਾ ਲਿਆ। ਆਟੋ ਡਰਾਈਵਰ ਦੀ ਹਾਲਤ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ। ਉਹ ਵਿਚਾਰਾ ਲਹੂ ਲੁਹਾਨ ਹੋਇਆ ਪਿਆ ਸੀ, ਪਰ ਉਹਦੀਆਂ ਅੱਖਾਂ ਵਿੱਚ ਫਿਰ ਵੀ ਸਬਰ ਦਾ ਭਾਵ ਸੀ।
ਕਿ ਉਹਨੇ ਮੈਨੂੰ ਬਚਾ ਹੀ ਲਿਆ। ਮੈਂ ਉਹਦਾ ਧੰਨਵਾਦ ਕੀਤਾ ਤੇ ਮਾਫ਼ੀ ਮੰਗੀ। ਉਹਨੇ ਮੁਸਕਰਾਉਂਦੇ ਹੋਏ ਕਿਹਾ ਕਿ ਕੋਈ ਗੱਲ ਨਹੀਂ ਭੈਣੇ, ਸਾਡਾ ਫਰਜ਼ ਆ ਲੋਕਾਂ ਦੀ ਮਦਦ ਕਰਨਾ। ਪੁਲਿਸ ਨੇ ਮੈਨੂੰ ਤੇ ਆਟੋ ਡਰਾਈਵਰ ਨੂੰ ਹਸਪਤਾਲ ਪਹੁੰਚਾਇਆ। ਮੇਰੀ ਹਾਲਤ ਬਹੁਤ ਖਰਾਬ ਸੀ, ਪਰ ਹਸਪਤਾਲ ਪਹੁੰਚਦੇ ਹੀ ਡਾਕਟਰ ਨੇ ਮੇਰੀ ਦੇਖਭਾਲ ਕਰਨੀ ਸ਼ੁਰੂ ਕਰ ਦਿੱਤੀ। ਕੁਝ ਹੀ ਸਮੇਂ ਵਿੱਚ ਫਿਰ ਪੁਲਿਸ ਨੇ ਮੈਨੂੰ ਆਪਣੀ ਗੱਡੀ ਵਿੱਚ ਘਰ ਪਹੁੰਚਾ ਦਿੱਤਾ। ਮੈਂ ਆਪਣੇ ਪਾਪਾ ਦੇ ਆਪਰੇਸ਼ਨ ਵਾਲੇ ਫਾਰਮ ਤੇ ਸਾਈਨ ਕਰਕੇ ਆਪਰੇਸ਼ਨ ਦੀ ਇਜਾਜ਼ਤ ਦੇ ਦਿੱਤੀ। ਮੇਰੀ ਹਾਲਤ ਦੇਖ ਕੇ ਮੇਰੀ ਮੰਮੀ ਰੋਣ ਲੱਗ ਪਈ ਸੀ, ਪਰ ਮੈਂ ਆਪਣੀ ਮੰਮੀ ਨੂੰ ਕਿਹਾ ਕਿ ਮੰਮੀ ਫਿਕਰ ਨਾ ਕਰ, ਸਭ ਕੁਝ ਠੀਕ ਆ। ਕੁਝ ਘੰਟਿਆਂ ਬਾਅਦ ਪਾਪਾ ਦਾ ਆਪਰੇਸ਼ਨ ਵੀ ਵਧੀਆ ਹੋ ਗਿਆ ਸੀ ਤੇ ਉਹਦੇ ਜਾਨ ਨੂੰ ਵੀ ਕੋਈ ਖਤਰਾ ਨਹੀਂ ਸੀ। ਉਸ ਦਿਨ ਮੈਨੂੰ ਬਹੁਤ ਗੱਲਾਂ ਸਮਝ ਆਈਆਂ ਸੀ ਕਿ ਕੁੜੀ ਚਾਹੇ ਕਿੰਨੀ ਵੀ ਆਧੁਨਿਕ ਟਾਈਮ ਵਿੱਚ ਜੰਮੀ ਹੋਵੇ, ਪਰ ਇਹ ਦੁਨੀਆ ਕਦੀ ਵੀ ਸ਼ਾਇਦ ਉਹਦੇ ਲਈ ਸੁਰੱਖਿਅਤ ਨਹੀਂ ਹੁੰਦੀ, ਕਿਉਂਕਿ ਇੱਕ ਕੁੜੀ ਦੀ ਇੱਜ਼ਤ ਨੂੰ ਨੋਚ ਕੇ ਖਾਣ ਦੇ ਲਈ ਦਰਿੰਦੇ ਹਰ ਗਲੀ ਹਰ ਮੋੜ ਤੇ ਫਿਰਦੇ ਆ। ਪਾਪਾ ਦੇ ਸਫਲ ਆਪਰੇਸ਼ਨ ਤੋਂ ਬਾਅਦ ਮੈਨੂੰ ਇੱਕ ਰਾਹਤ ਜਿਹੀ ਮਿਲੀ ਸੀ। ਮੇਰੀ ਹਾਲਤ ਇੰਨੀ ਵਧੀਆ ਨਹੀਂ ਸੀ, ਪਰ ਫੇਰ ਵੀ ਪਾਪਾ ਦੀ ਸਿਹਤ ਦਾ ਕਰਕੇ ਮੈਂ ਆਪਣੇ ਆਪ ਨੂੰ ਸਹੀ ਰੱਖਣਾ ਸੀ। ਹਸਪਤਾਲ ਵਿੱਚ ਮੰਮੀ ਨੇ ਮੈਨੂੰ ਗਲੇ ਲਾ ਲਿਆ। ਮੈਨੂੰ ਸਮਝ ਆ ਗਈ ਸੀ ਕਿ ਮੈਂ ਆਪਣੀ ਪੜ੍ਹਾਈ ਤੇ ਕੈਰੀਅਰ ਦੇ ਨਾਲ ਸਮਾਜ ਦੀਆਂ ਔਰਤਾਂ ਲਈ ਕੋਈ ਕੰਮ ਕਰਨਾ ਹੋਊਗਾ। ਮੇਰੇ ਲਈ ਇਹ ਘਟਨਾ ਇੱਕ ਨਵੀਂ ਸੀ। ਮੈਂ ਸੋਚ ਲਿਆ ਸੀ ਕਿ ਮੈਂ ਆਪਣੇ ਦੁੱਖ ਨੂੰ ਸਾਰਿਆਂ ਦੇ ਨਾਲ ਸਾਂਝਾ ਕਰੂੰਗੀ ਤੇ ਨਾਲ ਹੀ ਸਾਰੀਆਂ ਔਰਤਾਂ ਨੂੰ ਸੁਰੱਖਿਅਤ ਰਹਿਣ ਦੇ ਲਈ ਉਹਨਾਂ ਦੇ ਲਈ ਜ਼ਰੂਰ ਕੁਝ ਨਾ ਕੁਝ ਕਰੂੰਗੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਕਹਾਣੀ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ। ਕਹਾਣੀ ਸੁਣਨ ਦੇ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।